ਪੰਜਾਬ ਦੇ ਸਿਆਸੀ ਹਾਲਾਤਾਂ ਦੇ ਬਾਰੇ ਗੱਲਬਾਤ ਕਰਦੇ ਆ, ਖਾਸ ਤੌਰ ਦੇ ਉੱਤੇ ਪਾਰਟੀ ਪੱਧਰ ਦੇ ਉੱਤੇ ਕੀ ਕੁਝ ਚੱਲਦਾ ਪਿਆ। ਸਾਡੇ ਨਾਲ ਮੌਜੂਦ ਨੇ congress ਤੋਂ ਐਮਐਲਏ ਸਰਦਾਰ ਪ੍ਰਗਟ ਸਿੰਘ ਜੀ। ਪ੍ਰਗਟ ਸਿੰਘ ਜੀ, ਪਹਿਲਾਂ ਤਾਂ Oneindia Punjabi ਤੇ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਕੀ ਚੱਲਦਾ ਪਿਆ ਪ੍ਰਗਟ ਸਿੰਘ ਜੀ? ਅੱਜ ਨੋਮੀਨੇਸ਼ਨਸ ਫਾਈਲ ਕਰਕੇ ਆਏ ਹੋ, ਕੀ ਹਾਲਾਤ ਨੇ?
ਆ ਬੇਸਿਕਲੀ ਮੈਨੂੰ ਲੱਗਦਾ, ਦੇਖੋ, ਵੈਸੇ ਤਾਂ ਇਹ ਜਿਹੜੀਆਂ ਇਲੈਕਸ਼ਨਸ ਹੁੰਦੀਆਂ ਸਰਕਾਰਾਂ ਦੀ ਅਸੈਸਮੈਂਟ ਹੁੰਦੀ
ਹੂੰ
ਵੀ ਅਸੀਂ ਕਿੱਥੇ ਕੁ ਖੜੇ ਆ, ਲੋਕੀ ਕੀ ਚਾਹੁੰਦੇ ਆ। ਪਰ ਇਹ ਬਦਕਿਸਮਤੀ ਇਹ ਆ ਕਿ ਹਰ ਛੋਟੀ ਤੋਂ ਛੋਟੀ ਇਲੈਕਸ਼ਨ ਦੇ ਵਿੱਚ ਵੀ ਮਤਲਬ ਪੁਲਿਸ ਨੂੰ ਯੂਜ਼ ਕਰਨਾ, ਐਡਮਿਨਿਸਟ੍ਰੇਸ਼ਨ ਨੂੰ ਯੂਜ਼ ਕਰਨਾ, ਇਹ ਆਮ ਹੋ ਗਿਆ।
ਹੂੰ
ਮੈਨੂੰ ਲੱਗਦਾ ਚਲੋ ਇਹਨਾਂ ਦਾ ਨੁਕਸਾਨ ਤਾਂ ਹੈਗਾ ਹੀ ਆ, ਸਮਾਜ ਦਾ ਨੁਕਸਾਨ ਵੀ ਹੈਗਾ।
ਹੂੰ
ਮਤਲਬ ਇਹਨਾਂ ਨੇ ਵੀਹ ਡਾਕੂਮੈਂਟ ਜਿਨ੍ਹਾਂ ਦਾ ਕੋਈ, ਮੈਨੂੰ ਲੱਗਦਾ ਸ਼ਾਇਦ ਐਮਪੀ ਦੀ ਇਲੈਕਸ਼ਨ 'ਚ ਵੀ ਨਹੀਂ ਓਨੇ ਡਾਕੂਮੈਂਟ ਲੱਗਦੇ ਜਿੰਨੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ 'ਚ ਲਾ ਰਹੇ। ਅੱਛਾ, ਫਿਰ ਆਫਿਸ ਕੋਈ ਬਹਿਣ ਨੂੰ ਤਿਆਰ ਨਹੀਂ ਹੈ, ਬੀਡੀਓ ਐਨਓਸੀ ਦੇਣ ਨੂੰ ਤਿਆਰ ਨਹੀਂ, ਪੰਚਾਇਤ ਸੈਕਟਰੀ ਐਨਓਸੀ ਦੇਣ ਨੂੰ ਤਿਆਰ ਨਹੀਂ ਹੈ।
ਹੂੰ
ਅੱਛਾ, ਜੇ ਕਿਤੇ ਕੋਈ ਖੜਾਈ ਦਾ, ਪਹਿਲੀ ਗੱਲ ਤਾਂ ਇਸ ਇਲੈਕਸ਼ਨ ਦਾ ਕੋਈ ਬਹੁਤ ਜ਼ਿਆਦਾ ਲੰਬਾ ਚੌੜਾ ਮਾਇਨਾ ਨਹੀਂ ਹੈਗਾ, ਕਿਉਂਕਿ ਇਹ ਇਲੈਕਸ਼ਨਾਂ ਜਦੋਂ ਸਰਕਾਰ ਬਣੀ ਸੀ ਉਦੋਂ ਹੀ ਹੋਣੀਆਂ ਚਾਹੀਦੀਆਂ ਸੀ।
ਹੂੰ
ਫਿਰ ਜਿਹੜਾ ਪਲੈਨਿੰਗ ਬੋਰਡ ਆ, ਆਲਮੋਸਟ ਡਿਫੰਕਟ ਕਰ ਦਿੱਤਾ। ਪਲੈਨਿੰਗ ਬੋਰਡ ਚੋਂ ਇਹਦੇ ਚ ਫੰਡਸ ਆਉਂਦੇ ਸੀਗੇ ਤਾਂ ਕਿ ਜਿਹੜੀ ਆ ਪਿੰਡਾਂ ਦੀ ਓਵਰਆਲ ਡਿਵੈਲਪਮੈਂਟ ਹੋ ਸਕੇ, ਬਲਾਕ ਲੈਵਲ ਤੇ ਹੋ ਸਕੇ ਤੇ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਲੈਵਲ ਤੇ ਹੋ ਸਕੇ।
ਹੂੰ
ਪਰ ਬਦਕਿਸਮਤੀ ਉਹ ਸਾਰਾ ਸਿਸਟਮ ਇਹਨਾਂ ਨੇ ਕੋਲੈਪਸ ਕਰ ਦਿੱਤਾ। ਉਹਦੇ ਤੋਂ ਬਾਅਦ ਇਹ ਇਲੈਕਸ਼ਨਾਂ ਨੂੰ ਵੀ ਕੋਲੈਪਸ ਕਰਨ ਨੂੰ ਤੁਰੇ ਫਿਰਦੇ ਆ।
ਹੂੰ
ਸੋ ਇੱਥੇ ਇੱਕ ਗੱਲ ਆਣ ਕੇ ਖੜੀ ਹੈ।
ਹੂੰ ਨਹੀਂ, ਹੁਣ congress ਦੀ ਕੀ ਤਿਆਰੀ ਹੈ? ਜੇ ਆਪਾਂ ਤੁਹਾਡੀ ਤਿਆਰੀ ਤੇ ਵੀ ਕਰੀ ਸਵਾਲ ਕਰ ਲਈਏ ਕਿ ਕਿਵੇਂ ਦੇਖੋ?
ਨਹੀਂ, ਤਿਆਰੀ ਹੈ, ਪੂਰੀ ਤਿਆਰੀ ਹੈ, ਕਿਉਂਕਿ ਦੇਖੋ ਸਾਡਾ ਤਾਂ ਪਾਰਟੀ ਲੈਵਲ ਤੇ ਮਤਲਬ ਸਾਰਾ ਡਿਸੀਜਨ ਹੁੰਦਾ ਹੈਗਾ।
ਹੂੰ
ਸੋ ਇਸ ਕਰਕੇ ਅਸੀਂ ਤਾਂ, ਕਿਉਂਕਿ ਮੇਰੇ ਹਲਕੇ ਦੀਆਂ ਪੰਦਰਾਂ ਹੈਗੀਆਂ ਬਲਾਕ ਸੰਮਤੀਆਂ ਤੇ ਦੋ ਜ਼ਿਲ੍ਹਾ ਪ੍ਰੀਸ਼ਦ ਹੈਗੀਆਂ, ਸੋ ਮੈਨੂੰ ਲੱਗਦਾ ਕੋਈ ਬਹੁਤੀ ਪ੍ਰੋਬਲਮ ਨਹੀਂ।
ਹੂੰ ਹੂੰ ਪ੍ਰਗਟ ਸਿੰਘ ਜੀ, ਸਿਆਸੀ ਗੱਲਾਂ, ਕੁਝ ਪਾਰਟੀਆਂ ਬਾਰੇ ਗੱਲਾਂ ਖਾਸ ਤੌਰ ਦੇ ਉੱਤੇ ਕਰਨੀਆਂ ਜ਼ਰੂਰੀ ਨੇ। ਕੈਪਟਨ ਅਮਰਿੰਦਰ ਸਿੰਘ ਦਾ ਇੱਕ ਬਿਆਨ ਇਸ ਵੇਲੇ ਸੁਰਖੀਆਂ ਬਟੋਰ ਰਿਹਾ। ਕੈਪਟਨ ਅਮਰਿੰਦਰ ਸਿੰਘ ਕਹਿੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬੀਜੇਪੀ ਦੇ ਨਾਲ ਗੱਠਜੋੜ ਕਰਨਾ ਜਾਂ ਦੋਵਾਂ ਨੂੰ ਵਾਈਸ ਵਰਸਾ ਜ਼ਰੂਰੀ ਹੈ। ਜੇ ਉਹ ਨਾ ਹੋਏਗਾ ਤੇ ਪੰਜਾਬ ਦੇ ਵਿੱਚ ਬੀਜੇਪੀ ਦਾ ਅਸਤਿਤਵ ਵੇਖਣਾ ਸਮਝਣਾ ਮੁਮਕਿਨ ਨਹੀਂ ਹੈਗਾ। ਤੁਸੀਂ ਉਹਨਾਂ ਦੇ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਦੇਖੋ, ਉਹਨਾਂ ਦਾ ਪਿਓਰਲੀ ਕਮਰਸ਼ੀਅਲ ਬਿਆਨ ਹੈ ਜਿਹਦੇ ਵਿੱਚ ਕੋਈ ਲੌਜਿਕ ਜੇ ਕਹੀਏ ਵੀ ਵਿਚਾਰਧਾਰਕ ਕੋਈ ਗੱਲ ਹੈਗੀ, ਉਹ ਨਹੀਂ ਹੈ।
ਹੂੰ ਹੂੰ
ਕਿਉਂਕਿ ਬੀਜੇਪੀ ਅੱਜ ਕਰ ਕੀ ਰਹੀ ਆ? ਮਿਨੋਰਿਟੀਜ਼ ਦੇ ਉੱਪਰ ਹਮਲੇ ਕਰ ਰਹੀ ਆ, ਸੈਂਟਰਲਾਈਜੇਸ਼ਨ ਆਫ ਪਾਵਰ ਹੈਗੀ ਆ, ਤੇ ਹਰ ਉਹ ਚੀਜ਼ ਜਿਹੜੀ ਸਟੇਟਾਂ ਨੂੰ ਫਾਇਦਾ ਦਿੰਦੀ ਆ ਉਹਦਾ ਨੁਕਸਾਨ ਕਰ ਰਹੀ ਆ।
ਹੂੰ ਹੂੰ
ਤੇ ਅਕਾਲੀ ਦਲ ਇੱਕ ਰੀਜਨਲ ਪਾਰਟੀ ਆ ਤੇ ਇਹ ਉਸ ਏਜੰਡੇ ਨੂੰ ਕਿਵੇਂ ਛੱਡ ਸਕਦੀ ਆ? ਮਤਲਬ ਜੇ ਏਜੰਡੇ ਦੀ ਗੱਲ ਕਰਾਂ, ਵਿਚਾਰਧਾਰਾ ਦੀ ਗੱਲ ਕਰਾਂ, ਦੋ ਬਿਲਕੁਲ ਪੋਲਸ ਅਪਾਰਟ ਆ।
ਹੂੰ
ਲੇਕਿਨ ਜੇ ਕਮਰਸ਼ੀਅਲ ਐਂਗਲ ਦੀ ਗੱਲ ਕਰਾਂ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦਾ ਬਹੁਤ ਲੰਬਾ ਚੌੜਾ ਤਜਰਬਾ ਹੈਗਾ, ਉਹਨਾਂ ਨੂੰ ਐ ਲੱਗਦਾ ਵੀ ਸੱਤਾ ਸਾਨੂੰ ਤਾਂ ਆ ਸਕਦੀ ਆ ਵੀ ਜੇ ਅਸੀਂ ਅਕਾਲੀ ਦਲ ਨਾਲ ਰਲ ਜਾਈਏ।
ਹੂੰ ਹੂੰ
ਵੈਸੇ ਉਹ ਤਾਂ ਹਮੇਸ਼ਾ ਹੀ ਰਲਦੇ ਰਹੇ ਆ, ਉਹਨਾਂ ਦੇ ਪੁਰਖੇ ਵੀ ਰਲਦੇ ਰਹੇ ਆ। ਸੋ ਇਸ ਕਰਕੇ ਮੈਨੂੰ ਲੱਗਦਾ ਇਹਦੇ 'ਚ ਲੌਜੀਕਲ ਗੱਲ ਤਾਂ ਹੈ ਨਹੀਂ ਗੀ, ਲੇਕਿਨ ਕਮਰਸ਼ੀਅਲ ਯੈਸ, captain Amarinder Singh ਠੀਕ ਕਹਿ ਰਹੇ ਆ।
ਹੂੰ ਨਹੀਂ, ਇਹਦੇ ਉਹਨਾਂ ਦੇ ਇਸ ਬਿਆਨ ਨੂੰ ਜਿਵੇਂ ਤੁਸੀਂ ਕਹਿੰਦੇ ਹੋ ਕਿ ਕਮਰਸ਼ੀਅਲ ਨਜ਼ਰੀਏ ਨਾਲ ਵੇਖਿਆ ਜਾ ਸਕਦਾ ਹੈ, ਪਰ ਉਹਨਾਂ ਦਾ ਇੱਕ ਨਿੱਜੀ ਰੁਝਾਨ ਵੀ ਰਿਹਾ ਅਕਾਲੀ ਦਲ ਦੇ ਨਾਲ ਜਾਂ ਬਾਦਲ ਪਰਿਵਾਰ ਦੇ ਨਾਲ, ਇਹਨੂੰ ਉਸ ਕੰਟੈਕਸਟ ਵਿੱਚ ਵੀ ਸਮਝਿਆ ਜਾ ਸਕਦਾ ਜੀ?
ਦੇਖੋ, ਅਸਲੀ ਗੱਲ ਹੈ, ਪਿਛਲੀ ਵਾਰੀ ਜੇ ਬਹੁਤ ਕਈ ਚੀਜ਼ਾਂ ਜਿਹੜੀਆਂ ਉਹ ਜਿਹੜੀਆਂ ਸਾਹਮਣੇ ਆਈਆਂ ਸੀ, ਇੱਕ ਗੱਲ ਇਹ ਵੀ ਸਾਹਮਣੇ ਆਈ ਸੀ ਵੀ ਬਾਦਲ ਪਰਿਵਾਰ ਤੇ ਕੈਪਟਨ ਅਮਰਿੰਦਰ ਸਿੰਘ ਦਾ ਪਰਿਵਾਰ ਰਲ ਗਿਆ ਸੀ ਤੇ ਬੀਜੇਪੀ ਨਾਲ ਘੇ ਖਿਚੜੀ ਸੀ।
ਹੂੰ ਹੂੰ ਹੂੰ
ਕਿਉਂਕਿ ਮੈਂ ਤਾਂ ਇੱਕ ਵਾਰੀ, ਤੁਹਾਨੂੰ ਯਾਦ ਹੋਣਾ ਵੀ ਦੋ ਢਾਈ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਮੈਂ ਇੱਕ ਚਿੱਠੀ ਵੀ ਲਿਖੀ ਸੀ, ਆਫੀਸ਼ੀਅਲ ਲਿਖਿਆ ਸੀ ਵੀ ਇਹਨਾਂ ਦਾ ਸਿਰਫ ਕੁੜਤਾ ਪਜਾਮਾ ਹੀ ਕਾਂਗਰਸੀ ਆ, ਬਾਕੀ ਸਾਰਾ ਕੁਝ ਹੀ ਇਹ ਬੀਜੇਪੀ ਦੇ ਹੀ ਆ।
ਹੂੰ ਹੂੰ
ਤੋਂ ਅਲਟੀਮੇਟਲੀ ਬੀਜੇਪੀ ਦੇ ਵਿੱਚ ਹੀ ਜਾ ਕੇ ਰਲ ਗਏ।
ਹੂੰ ਨਹੀਂ, ਸਵਾਲ ਇਹ ਤਾਂ ਵੀ ਖੜਦਾ ਹੈ ਕਿਉਂਕਿ ਜਦੋਂ ਅੱਜ ਗੱਲਾਂ ਹੁੰਦੀਆਂ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਉਸ ਵੇਲੇ ਸਜ਼ਾ ਕਿਉਂ ਨਹੀਂ ਦਿੱਤੀ ਗਈ ਜਾਂ ਉਸ ਵੇਲੇ ਉਹਨਾਂ ਤੇ ਕੋਈ ਕਾਰਵਾਈ ਕਿਉਂ ਨਹੀਂ ਹੋਈ, ਸੁਖਜਿੰਦਰ ਰੰਧਾਵਾ ਕਹਿੰਦੇ ਕਿ ਮੈਂ ਲਿਖਤੀ ਚਿੱਠੀਆਂ ਦਿੰਦਾ ਰਿਹਾ ਹਾਂ ਕੈਪਟਨ ਅਮਰਿੰਦਰ ਸਿੰਘ ਨੂੰ, ਪਰ ਉਸ ਦੇ ਬਾਵਜੂਦ ਕੁਝ ਨਹੀਂ ਹੋਇਆ। ਫਿਰ ਇਹਦਾ ਮਤਲਬ ਇਹੀ ਹੈ ਕਿ ਉਦੋਂ ਫੇਵਰਸ ਦਿੱਤੇ ਗਏ, ਉਦੋਂ ਅਕਾਲੀ ਦਲ ਨੂੰ ਵੀ ਫੇਵਰਸ ਦਿੱਤੇ ਗਏ।
ਦੇਖੋ, ਮੈਂ ਬੜਾ ਕਲੀਅਰ ਹਾਂ, ਜੋ ਹੋਇਆ ਬੇਅਦਬੀਆਂ ਦੇ ਉੱਤੇ ਉਹ ਵੀ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਹੋਇਆ।
ਹੂੰ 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 ਹਾਲਾਂਕਿ ਉਹਨਾਂ ਨੇ ਸਹੁੰ ਚੁੱਕੀ ਸੀ।
ਹਾਂ, ਨਹੀਂ, ਜੋ ਹੋਇਆ ਉਹ ਵੀ ਨਹੀਂ, ਜੋ ਮਤਲਬ ਐਕਟ ਹੋਇਆ, ਜੋ ਐਕਟ ਹੋਇਆ, ਜੋ ਇਨਵੈਸਟੀਗੇਸ਼ਨ ਹੋਈ, ਉਹ ਵੀ ਕੈਪਟਨ ਅਮਰਿੰਦਰ ਸਿੰਘ ਨੇ ਹੀ ਕਰਵਾਈ।
ਜੋ ਐਕਟ ਹੋਇਆ, ਓਕੇ, ਹੂੰ
ਲੇਕਿਨ ਜਦੋਂ ਸਾਨੂੰ ਇਹ ਗੱਲ ਸਮਝ ਆਈ ਵੀ ਇਹਨਾਂ ਨੇ ਇਹਨੂੰ ਸਲੋ ਕਰ ਦਿੱਤਾ ਹੈਗਾ,
ਹੂੰ ਸਟਾਲ ਕਰਨ ਦੀ ਕੋਸ਼ਿਸ਼,
ਹਾਂ, ਉਦੋਂ ਫਿਰ ਅਸੀਂ ਸਾਰੇ ਜਣੇ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਵੀ ਹੋਏ ਔਰ ਰਾਹੁਲ ਗਾਂਧੀ ਖਾਸ ਕਰਕੇ ਉਹਨਾਂ ਨੇ ਇੱਕ ਗੱਲ ਬੜੀ ਕਲੀਅਰ ਕੱਟ ਕਹੀ ਸੀ ਵੀ ਇਹ ਜਿਹੜਾ ਬੇਅਦਬੀਆਂ ਵਾਲਾ ਇਸ਼ੂ ਆ, ਇਹਦੇ ਤੇ ਇਨਸਾਫ ਜਿਹੜਾ ਉਹ ਮਿਲਣਾ ਚਾਹੀਦਾ ਤੇ ਫਾਸਟ ਟਰੈਕ ਮਿਲਣਾ ਚਾਹੀਦਾ।
ਹੂੰ ਹੂੰ ਹੂੰ
ਮੈਨੂੰ ਲੱਗਦਾ ਜੇ ਕੈਪਟਨ ਅਮਰਿੰਦਰ ਸਿੰਘ ਦੀ ਕੁਰਸੀ ਗਈ ਵੀ ਹੈ ਨਾ, ਉਹਦਾ ਇੱਕ ਮੇਜਰ ਰੀਜ਼ਨ ਇਹ ਵੀ ਸੀਗਾ ਵੀ ਇਹਨੂੰ ਇਸ ਇਨਵੈਸਟੀਗੇਸ਼ਨ ਨੂੰ ਸਲੋ ਕੀਤਾ ਗਿਆ।
ਓਕੇ ਹੂੰ ਨਹੀਂ, ਇਹ ਇਹ ਗੱਲ ਇਹ ਗੱਲਾਂ ਸਿਰਫ ਕੈਪਟਨ ਅਮਰਿੰਦਰ ਸਿੰਘ ਤੱਕ ਹੀ ਮਹਦੂਦ ਨਹੀਂ ਹੈਗੀਆਂ, ਇਹਦੇ ਵਿੱਚ ਸੁਨੀਲ ਜਾਖੜ ਵੀ ਹੈਗੇ ਨੇ। ਜਾਖੜ ਦਾ ਵੀ ਇਹੀ ਵਿਚਾਰ ਹੈਗਾ ਕਿ ਦੋਵਾਂ ਦੇ ਵਿੱਚ ਗੱਠਜੋੜ ਹੋਣਾ ਚਾਹੀਦਾ ਆ। ਤੁਹਾਨੂੰ ਇਹ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਗੱਲਾਂ ਆ ਕੇ ਉੱਥੇ ਹੀ ਖੜ ਜਾਣਗੀਆਂ ਜੇ ਗੱਠਜੋੜ ਹੋ ਜਾਂਦਾ? ਤੁਸੀਂ ਇੱਕ ਸਿਆਸਤਦਾਨ ਦੇ ਨਾਂ ਤੇ ਤੁਸੀਂ ਇਹ ਬਿਲੀਵ ਕਰਦੇ ਹੋ ਕਿ ਪਾਰਟੀ ਸਟਰੋਂਗ ਹੋ ਸਕਦੀ ਹੈ?
ਦੇਖੋ, ਅੱਜ ਹੋਇਆ ਕੀ ਆ, ਪੋਲੀਟੀਕਲ ਸਿਸਟਮ ਜਿਹੜਾ ਉਹ ਵਿਚਾਰਧਾਰਾ ਛੱਡ ਗਿਆ। ਮੈਨੂੰ ਲੱਗਦਾ ਇਹ ਤੋਂ ਪਹਿਲਾਂ
ਹੂੰ
ਰਾਹੁਲ ਗਾਂਧੀ ਇੱਕ ਇਹੋ ਜਿਹਾ ਲੀਡਰ ਹੈਗਾ ਜਿਹਨੇ ਬੜਾ ਫਰਮਲੀ ਆਰਐਸਐਸ ਤੇ ਜਿਹੜਾ ਅਟੈਕ ਕੀਤਾ ਔਰ ਇਹ ਕਿਹਾ ਕਿ ਇਹ ਜਿਹੜਾ ਦੇਸ਼ ਦਾ ਰੀਅਲ ਸਪਿਰਿਟ ਹੈ ਜਾਂ ਜਿਹੜਾ ਦੇਸ਼ ਦਾ ਰੀਅਲ ਸੰਵਿਧਾਨ ਹੈ, ਇਹ ਉਹਦੇ ਤੋਂ ਮੁਨਕਰ ਹੋਣ ਵਾਲੀ ਗੱਲ ਹੈਗੀ ਆ ਜਿਹੜੀ ਅਸੀਂ ਜਿਹੜਾ ਇਹਨੂੰ ਫਿਰਕੂ ਪ੍ਰਸਤੀ ਦੇ ਵਿੱਚ ਲੈ ਕੇ ਜਾ ਰਹੇ ਹਾਂ। ਅੱਛਾ, ਵੈਸੇ ਪੋਲੀਟੀਕਲ ਲੋਕਾਂ ਦਾ ਤੇ ਪੋਲੀਟੀਕਲ ਪਾਰਟੀਆਂ ਦਾ ਬਹੁਤ ਜ਼ਿਆਦਾ ਦੀਨ ਧਰਮ, ਸੱਚੀ ਗੱਲ ਹੈ, ਰਿਹਾ ਨਹੀਂ।
ਹੂੰ
ਇਸੇ ਕਰਕੇ ਹੌਲੀ ਹੌਲੀ ਪੋਲੀਟੀਕਲ ਬੰਦਿਆਂ ਤੋਂ ਵਿਸ਼ਵਾਸ ਉੱਠਦਾ ਜਾ ਰਿਹਾ।
ਕਿਉਂਕਿ ਜਾਂ ਤਾਂ ਇਹਨਾਂ ਦੇ ਕਮਰਸ਼ੀਅਲ ਇੰਟਰਸਟ ਹੈਗੇ ਆ, ਅਦਰਵਾਈਜ਼ ਸੇਵਾ ਭਾਵਨਾ ਵਾਲੀ ਗੱਲ ਜਾਂ ਲੜਾਈ ਵਾਲੀ ਗੱਲ ਜਾਂ ਇੱਕ ਮੁੱਦਿਆਂ ਦੀ ਗੱਲ, ਉਹਦੇ ਤੇ ਅੱਜ ਕੱਲ ਪੋਲਿਟਿਕਸ ਨਹੀਂ ਹੋ ਰਹੀ।
ਹੂੰ
ਤੁਸੀਂ ਵੀ ਦੇਖ ਰਹੇ ਹੋਵੋਗੇ, ਮੈਂ ਵੀ ਦੇਖ ਰਿਹਾ, ਪਰਸਨਲ ਜਿਹੜੇ ਕਮੈਂਟਸ ਹੁੰਦੇ ਹੈਗੇ ਆ, ਲੇਕਿਨ ਜਦੋਂ ਆਪਾਂ ਕਹਿੰਦੇ ਆ ਵੀ ਯਾਰ ਜੇ ਆਪਾਂ ਪਾਣੀਆਂ ਦੀ ਗੱਲ ਕਰ ਲਈਏ ਪੰਜਾਬ ਦੀ, ਜੇ ਪੰਜਾਬ ਯੂਨੀਵਰਸਿਟੀ ਦੀ ਗੱਲ ਕਰ ਲਈਏ, ਜੇ ਚੰਡੀਗੜ੍ਹ ਦੀ ਗੱਲ ਕਰ ਲਈਏ, ਬੀਬੀਐਮਬੀ ਦੀ ਗੱਲ ਕਰ ਲਈਏ, ਤਾਂ ਫਿਰ ਉਹਨਾਂ ਇਸ਼ੂਜ਼ ਤੇ ਬਹੁਤ ਜ਼ਿਆਦਾ ਡਿਸਕਸ਼ਨ ਹੁੰਦੀ ਨਹੀਂ।
ਹੂੰ ਬੀਬੀਐਮਬੀ ਦੀ ਗੱਲ, ਹੂੰ ਪਰ ਕਿਉਂ ਨਹੀਂ ਹੋ ਰਹੀ? ਤੁਸੀਂ ਤੁਸੀਂ ਐਮਐਲਏ ਹੋ, ਤੁਸੀਂ ਸਿਆਸਤਦਾਨ ਹੋ।
ਮੈਂ ਤਾਂ ਮੈਂ ਤਾਂ ਹਮੇਸ਼ਾ ਦੇਖੋ, ਮੈਂ ਇਹ ਕਹਿਣਾ ਕਿ ਯਾਰ ਆਪਾਂ ਇਸ਼ੂਜ਼ ਤੇ ਡਿਸਕਸ ਕਰੀਏ।
ਹੂੰ ਹੂੰ
ਮੈਂ ਕਦੀ ਨਹੀਂ ਇਹ ਗੱਲ ਕਹਿੰਦਾ ਵੀ ਕੋਈ, ਕਿਉਂਕਿ ਉੱਥੇ ਮਿਮਿਕਰੀ ਹੋ ਜਾਂਦੀ ਆ। ਆ ਹੁਣ ਜਿਹੜਾ ਬੱਚਿਆਂ ਦਾ ਵੀ ਸੈਸ਼ਨ ਇੱਕ ਮੌਕ ਸੈਕਸ਼ਨ ਲਵਾਇਆ, ਉਹਦੇ ਵਿੱਚ ਵੀ ਇਦਾਂ ਦਾ ਸ਼ੋਅ ਕੀਤਾ ਗਿਆ ਜਾਂ ਬੱਚਿਆਂ ਨੂੰ ਦੇਖੋ, ਬੱਚਿਆਂ ਨੂੰ ਤਾਂ ਸਮਾਂ ਤੇ ਪੰਜਾਬ ਦੇ ਇਸ਼ੂਜ਼ ਦੇ ਉੱਤੇ ਸੀਰੀਅਸ ਡਿਸਕਸ਼ਨ ਕਰਾਉਣੀ ਚਾਹੀਦੀ ਆ, ਲੇਕਿਨ ਉੱਥੇ ਰੌਲਾ ਪਾ ਕੇ ਤੂੰ ਤੂੰ ਕਰਕੇ, ਮਤਲਬ ਜੋ ਭਗਵੰਤ ਮਾਨ ਕਰਦਾ ਜਾਂ ਜੋ ਸਾਡੇ ਪ੍ਰਤਾਪ ਬਾਜਵਾ ਜੀ, ਮਤਲਬ ਉਹਨਾਂ ਨੂੰ ਇਹ ਸ਼ੋਅ ਕੀਤਾ ਗਿਆ ਵੀ ਆਹ ਆਇਆ ਵਿਧਾਨ ਸਭਾ।
ਹੂੰ ਹੂੰ
ਲੇਕਿਨ ਅਸਲੀ ਗੱਲ ਹੈ, ਮੈਂ ਇਹਦੇ ਨਾਲ ਸਹਿਮਤ ਨਹੀਂ ਹੈਗਾ।
ਹੂੰ
ਇਸ ਕਰਕੇ ਨਹੀਂ ਸਹਿਮਤ, ਯਾਰ ਤੁਸੀਂ ਪੰਜਾਬ ਦੇ ਇਸ਼ੂਜ਼ ਦੀ ਗੱਲ ਕਰੋ, ਅੱਛਾ ਖੁੱਲਾ ਟਾਈਮ ਦੇ ਦਿਓ।
ਹੂੰ
ਅੱਛਾ ਬੇਸਿਕਲੀ ਪਹਿਲਾਂ ਤਿੰਨ ਤਿੰਨ ਮਹੀਨੇ ਦੇ ਸੈਸ਼ਨ ਵੀ ਲੱਗਦੇ ਰਹੇ ਆ ਸਾਲ ਦੇ ਵਿੱਚ, ਹੁਣ ਫਰਾਈਡੇ ਨੂੰ ਓਬਿਚਰੀਜ਼ ਹੁੰਦੀ ਆ, ਸੈਟਰਡੇ ਸੰਡੇ ਦੀ ਛੁੱਟੀ ਹੁੰਦੀ ਆ, ਮੰਡੇ ਨੂੰ ਇੱਕ ਅੱਧਾ ਬਿੱਲ ਲਿਆ ਕੇ ਤਾਂ ਚੰਗਾ ਜੀ ਸਤਿ ਸ੍ਰੀ ਅਕਾਲ।
ਹੂੰ ਹੂੰ
ਇਹ ਤਾਂ ਅੱਜ ਦੀ ਤਰੀਕ ਚ ਕਾਰਗੁਜ਼ਾਰੀ ਆ। ਫਿਰ ਇਹ ਕਹਿਣਗੇ ਵੀ ਦੇਖੋ ਜੀ ਅਫਸਰਸ਼ਾਹੀ ਸਾਡੀ ਗੱਲ ਨਹੀਂ ਸੁਣਦੀ ਜੀ, ਅਫਸਰ ਐ ਨਹੀਂ ਕਰਦੇ, ਅਫਸਰ ਐ ਨਹੀਂ ਕਰਦੇ। ਵੀ ਜਦੋਂ ਤੁਸੀਂ ਡਿਸਕਸ ਹੀ ਨਹੀਂ ਕਰਦੇ। ਮੈਂ ਤੇ ਇੱਥੋਂ ਤੱਕ ਵੀ ਕਿਹਾ ਸੀ ਜਿਹੜੇ ਪੁਰਾਣੇ ਜਿੰਨੇ ਵੀ ਸਪੀਕਰ ਹੈਗੇ ਆ, ਮੈਂ ਕਿਹਾ ਜੀ ਹਰ ਐਮਐਲਏ ਨੂੰ ਅੱਧਾ ਅੱਧਾ ਘੰਟਾ ਬੋਲਣ ਲਈ ਦਿਓ। ਅੱਧਾ ਘੰਟਾ ਬੋਲਣਾ ਹੋਵੇ ਬੰਦਾ ਤਿਆਰੀ ਕਰਕੇ ਆਊਗਾ, ਉਦਾਂ ਨਹੀਂ ਅੰਟ ਸ਼ੰਟ ਬੋਲ ਸਕਦਾ। ਆਪਣੇ ਹਲਕੇ ਦੀ ਗੱਲ ਕਰੂਗਾ, ਕੋਈ ਇਸ਼ੂਜ਼ ਦੀ ਗੱਲ ਕਰੂਗਾ, ਉਹ ਰਿਕਾਰਡ ਦਾ ਹਿੱਸਾ ਬਣੂਗਾ। ਜਦੋਂ ਰਿਕਾਰਡ ਦਾ ਹਿੱਸਾ ਬਣੂਗਾ ਤਾਂ ਫਿਰ ਉਹ ਅਲਟੀਮੇਟਲੀ ਅਫਸਰ ਨੂੰ ਵੀ ਲੱਗੂਗਾ ਕਿ ਯਾਰ ਇਹ ਮੈਨੂੰ ਇਹ ਕਰਨਾ ਪੈਣਾ ਹੈਗਾ।
ਪ੍ਰਗਟ ਜੀ, ਜਿਹੜੇ ਇਹ ਮੁੱਦੇ ਹੈ, ਭਾਵੇਂ ਉਹ ਚੰਡੀਗੜ੍ਹ ਦਾ ਜਾਂ ਬੀਬੀਐਮਬੀ ਦਾ, ਪੰਜਾਬ ਯੂਨੀਵਰਸਿਟੀ ਦਾ, ਇਹ ਮੁੱਦੇ ਤਾਂ ਹੈ ਨੇ ਨਾਲ, ਪਰ ਇਹਨਾਂ ਦੇ ਨਾਲ ਇਹ ਵੀ ਮੁੱਦੇ ਹੈ ਕਿ ਪੰਜਾਬ ਦੀ ਸਾਰੀ ਇੰਡਸਟਰੀ ਜਾਂ ਬੱਦੀ ਚਲੀ ਗਈ, ਗੁਜਰਾਤ ਚਲੀ ਗਈ, ਰਾਜਸਥਾਨ ਚਲੀ ਗਈ, ਵੱਖ-ਵੱਖ ਥਾਵਾਂ ਦੇ ਉੱਤੇ ਉਹ ਇੰਡਸਟਰੀ ਹੈਗੀ ਹੈ। ਅੱਜ ਜੋ ਬੈਟ ਪੰਜਾਬ ਦੇ ਵਿੱਚ ਬਣਦਾ ਸੀ ਕ੍ਰਿਕਟ ਦਾ, ਉਹ ਸਿੱਧਾ ਕਸ਼ਮੀਰੀ ਵੱਲੋਂ ਪ੍ਰੈਫਰ ਕੀਤਾ ਜਾਂਦਾ, ਕਸ਼ਮੀਰ ਤੋਂ ਬਣ ਕੇ ਆਉਂਦਾ ਜੀ। ਹਰ ਇੱਕ ਚੀਜ਼ ਜਿਹੜੀ ਪੰਜਾਬ ਕੋਲ ਸੀ ਉਹ ਚਲੇ ਗਈ। ਪੰਜਾਬ ਦਾ ਜਿਹੜਾ ਬੈਕਬੋਨ ਸੀ ਉਹੀ ਟੁੱਟ ਗਈ। ਔਰ ਉਹ ਮੈਂ ਟੂ ਬੀ ਫਰੈਂਕ ਕਹੂੰਗਾ, ਉਹ ਤੁਹਾਡੀ ਸਰਕਾਰ ਵੇਲੇ ਵੀ ਇਹੀ ਹਾਲਾਤ ਸਨ।
ਨਹੀਂ, ਡੈਫੀਨੇਟਲੀ ਮੈਂ ਕਹਿੰਦਾ ਮੈਂ ਕਹਿੰਦਾ ਸਾਨੂੰ ਇਕੱਠੇ ਹੋ ਕੇ ਲੜਨ ਦੀ ਜ਼ਰੂਰਤ ਹੈ।
ਪਰ ਉਹ ਇਹ ਸਿਚੁਏਸ਼ਨ ਕਿਉਂ ਹੈ? ਹੂੰ
ਪੰਜਾਬ ਨੂੰ ਓਵਰਆਲ ਜਿਹੜਾ ਆ ਕਮਜ਼ੋਰ ਕੀਤਾ ਜਾ ਰਿਹਾ, ਉਹਦੇ ਲਈ ਮੈਂ ਤਾਂ ਜਿੰਨੇ ਮੈਂਬਰ ਪਾਰਲੀਮੈਂਟ ਹੈ, ਮੈਂ ਤਾਂ ਈਵਨ ਕਿ ਇੱਕ ਦੋ ਮੈਂਬਰਾਂ ਨੂੰ ਫੋਨ ਕਰਕੇ ਵੀ ਗੱਲ ਕੀਤੀ ਤੇ ਯਾਰ ਤੁਸੀਂ ਇਕੱਠੇ ਹੋ ਕੇ ਪੰਜਾਬ ਦੀ ਗੱਲ ਕਿਉਂ ਨਹੀਂ ਕਰ ਸਕਦੇ? ਜੇ ਸਾਊਥ ਦੇ ਮੈਂਬਰ ਪਾਰਲੀਮੈਂਟ ਇਕੱਠੇ ਹੋ ਸਕਦੇ ਆ, why not Punjab? ਕਿਉਂਕਿ ਪਾਰਟੀਆਂ ਦੀ ਅਲੱਗ, ਪਾਰਟੀਆਂ ਦੀ ਕਾਰਗੁਜ਼ਾਰੀ ਦੇਖੋ, but at the same time ਜਦੋਂ ਤੁਹਾਡੇ ਕੋਲ ਪੰਜਾਬ ਦਾ ਇੱਕ ਇਸ਼ੂ ਆਉਂਦਾ, ਦੋ ਇਸ਼ੂ ਆਉਂਦੇ ਆ, ਤਾਂ ਮੈਨੂੰ ਲੱਗਦਾ ਸਾਨੂੰ ਇਕੱਠੇ ਹੋ ਕੇ ਲੜਨ ਦੀ ਜ਼ਰੂਰਤ ਆ।
ਹੂੰ ਹੂੰ
ਸਾਡੀ ਕਮਜ਼ੋਰੀ ਹੈਗੀ ਆ, ਅਸੀਂ ਇਕੱਠੇ ਹੋ ਕੇ ਨਹੀਂ ਲੜਦੇ, ਕਿਉਂਕਿ ਇਕੱਠੇ ਹੋ ਕੇ ਜਦੋਂ ਇਸ਼ੂਜ਼ ਦੀ ਗੱਲ ਹੀ ਨਹੀਂ ਕਰਦੇ ਤੇ ਫਿਰ ਲੜਾਂਗੇ ਕਦੋਂ?
ਹੂੰ ਹੂੰ ਇਕੱਠੇ ਹੋ ਕੇ ਇਨ ਸੈਂਸ ਕਿ ਸਾਰੀ ਪਾਰਟੀਆਂ ਜਾਂ ਇਕੱਲੀ congress ਹੀ?
ਮੈਂ ਕਹਿੰਦਾ ਮੈਂ ਮੈਂ ਕਹਿੰਦਾ ਜੇ ਕਿਤੇ ਹੁਣ ਮੰਨ ਲਓ ਜੇ ਧਰਨਾ ਲਾਉਣਾ ਹੋਵੇ ਦਿੱਲੀ, ਮੈਂ ਮੈਨੂੰ ਲੱਗਦਾ ਅਸੀਂ ਵੀ ਨਾਲ ਚੱਲ, ਅਸੀਂ ਜਾਣ ਨੂੰ ਤਿਆਰ ਹਾਂ, ਲੇਕਿਨ ਜਾਣਾ ਤਾਂ ਮੋਹਰੇ ਤਾਂ ਲੱਗਣਾ ਜਿਹੜਾ ਆ ਸਰਕਾਰ ਨਹੀਂ ਹੁੰਦਾ।
ਹੂੰ ਹੂੰ ਹੂੰ
ਸਰਕਾਰ ਤੁਰੇ ਅਸੀਂ ਜਾਂ ਨਾਲ ਅਸੀਂ। ਮੈਂ ਤਾਂ ਵਿਧਾਨ ਸਭਾ 'ਚ ਕਿਹਾ, ਮੈਂ ਕਿਹਾ ਪਤਾ ਲੱਗ ਜੂਗਾ ਕਿ ਬੀਜੇਪੀ ਦੀ ਬੀ ਟੀਮ ਕਿਹੜੀ ਆ, ਚਲੋ ਚਲੋ ਪ੍ਰਾਈਮ ਮਿਨਿਸਟਰ ਦੇ ਘਰ ਦੇ ਮੂਹਰੇ ਧਰਨਾ ਲਾਉਣੇ ਜਾ ਕੇ, ਠੀਕ ਹੈ ਨਾ?
ਹੂੰ ਹੂੰ ਹੂੰ
ਲੇਕਿਨ ਉਧਰ ਨੂੰ ਇਹ ਤੁਰਦੇ ਹੀ ਨਹੀਂ ਹੈ। ਮੈਂ ਇਸੇ ਕਰਕੇ ਤਾਂ ਕਹਿੰਦਾ ਹੁੰਦਾ ਵੀ ਇਹ ਬੀਜੇਪੀ ਦੀ ਬੀ ਟੀਮ ਹੈ।
ਅੱਛਾ, coming back to the point, ਮੈਂ ਉਹ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ ਕਿਉਂਕਿ ਤਰਨਤਾਰਨ ਚੋਣਾਂ ਲੰਘ ਕੇ ਹਟੀਆਂ ਨੇ, ਉਸ ਦੇ ਵਿੱਚ ਅਕਾਲੀ ਦਲ ਦੀ ਜੋ ਪਰਫਾਰਮੈਂਸ ਹੈ ਉਹਨੂੰ ਸ਼ਾਇਦ ਇਸੇ ਤਰ੍ਹਾਂ ਵਾਚਿਆ ਜਾ ਰਿਹਾ ਹੈ ਕਿ ਉਹ ਪਹਿਲਾਂ ਜੋ ਪਰਫਾਰਮੈਂਸ ਸੀ ਉੱਤੇ ਹੀ ਮੇਨਟੇਨਡ ਆ, ਉਸ ਤੋਂ ਅੱਗੇ ਜਾਂ ਪਿੱਛੇ ਕੁਝ ਜ਼ਿਆਦਾ ਹੋਇਆ ਨਹੀਂ ਹੈ। ਪਰ ਤੁਸੀਂ ਇਹ ਸਮਝਦੇ ਹੋ ਕਿ ਸਤਾਈ ਦੇ ਵਿੱਚ ਕੁਝ ਡਿਫਰੈਂਸ ਜਾਂ congress ਵਾਸਤੇ ਕੋਈ ਪ੍ਰੋਬਲਮ ਹੋ ਸਕਦੀ, ਕਿਉਂਕਿ congress ਦਾ ਇਸ ਵੇਲੇ ਨਤੀਜਾ ਬਹੁਤ ਮਾੜਾ ਲੱਗਿਆ ਉੱਥੇ?
ਨਹੀਂ, ਮਾੜਾ ਲੰਘਿਆ ਹੈਗਾ, ਸਾਡੀਆਂ ਕੁਝ ਕੁ ਗਲਤੀਆਂ ਹੈਗੀਆਂ, ਉਹਨੂੰ ਕਰੈਕਸ਼ਨ ਕਰਨ ਦੀ, ਉਹਨੂੰ ਉਹਨੂੰ ਕਹ ਲਓ ਕਿ ਇਨਵੈਸਟੀਗੇਟ ਕਰਨ ਦੀ ਜਾਂ ਉਹਨੂੰ ਉਹਦੇ ਤੇ ਕਹਿ ਲਓ ਡਿਸਕਸ਼ਨ ਕਰਨ ਦੀ ਜ਼ਰੂਰਤ।
ਕਰੈਕਸ਼ਨ ਕਰੈਕਸ਼ਨ ਹੋ ਰਹੀ ਹੈ ਕਿਸੇ ਤਰ੍ਹਾਂ ਦੀ? ਆਈ ਨੋ ਤੁਸੀਂ ਸਮਝ ਰਹੇ ਹੋ ਉਸ ਗੱਲ ਹੂੰ
ਯਾਰ ਹਜੇ ਹਜੇ ਤਾਂ ਨਹੀਂ ਹੋ ਰਹੀ, ਬਟ ਮੈਨੂੰ ਲੱਗਦਾ ਕਿ ਦੇਖੋ ਸਾਨੂੰ ਬਹਿ ਕੇ ਵੀ ਸਾਡੇ ਕੋਲ ਕਿੱਥੇ ਕਿੱਥੇ ਗਲਤੀਆਂ ਹੋਈਆਂ।
ਹੂੰ
ਦੇਖੋ ਹੁੰਦਾ ਕੀ ਆ, ਮਤਲਬ ਮੈਂ ਤਾਂ ਖਿਡਾਰੀ ਵੀ ਹੈਗਾ, ਮੰਨ ਲਓ ਅਸੀਂ ਇੱਕ ਮੈਚ ਹਾਰ ਜਾਂਦੇ ਹਾਂ, ਸਾਨੂੰ ਉੱਥੇ ਕੀ ਗਲਤੀਆਂ ਹੋਈਆਂ, ਮੈਨੂੰ ਲੱਗਦਾ ਉਹਦੀ ਤਾਂ ਸਾਨੂੰ ਗੱਲ ਕਰ ਲੈਣੀ ਚਾਹੀਦੀ ਹੈ।
ਹੂੰ ਪਰ ਗੱਲ ਹੋ ਰਹੀ ਹੈ?
ਨਹੀਂ, ਹਜੇ ਨਹੀਂ ਹੋਈ, ਕਿਉਂਕਿ ਮੈਨੂੰ ਲੱਗਦਾ ਬਿਜ਼ੀ ਬੁਜ਼ੀ ਹੈਗੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਹੋਵੇ।
ਹੂੰ ਅੱਛਾ, ਮੈਂ ਮੈਂ ਆਖਰੀ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ, ਹੁਣ ਜੋ ਸਿਚੁਏਸ਼ਨ ਬਣਦੀ ਪਈ ਹੈ ਜਾਂ ਵਟਐਵਰ ਜੋ ਬਿਆਨ ਦਿੱਤੇ ਜਾ ਰਹੇ, ਹਰਸਿਮਰਤ ਬਾਦਲ ਨੇ ਤਾਂ ਬਹੁਤ ਸਾਫਲੀ ਉਹ ਬਿਆਨ ਦੇ ਦਿੱਤਾ ਔਰ ਉਹਨਾਂ ਦੇ ਵਿੱਚ ਝਲਕਦਾ ਵੀ ਹੈ ਕਿ ਬੀਜੇਪੀ ਵੱਲ ਦਾ ਇਸ਼ਾਰਾ ਹੈ। ਤੁਹਾਨੂੰ ਐਂ ਲੱਗਦਾ ਹੈ ਕਿ ਆਉਂਦੇ ਸਮੇਂ ਦੇ ਵਿੱਚ ਇਹ ਗੱਠਜੋੜ ਹੋ ਸਕਦਾ ਜੀ?
ਨਹੀਂ, ਦੇਖੋ ਉਹ ਵੀ ਕਮਰਸ਼ੀਅਲ ਹੈ, ਇਹ ਵੀ ਕਮਰਸ਼ੀਅਲ ਹੈ,
ਪੰਥਕ ਕੁਝ ਨਹੀਂ ਰਿਹਾ
ਨਾ ਕੁਛ ਨਹੀਂ, ਕੁਛ ਕੁਛ ਵੀ ਨਹੀਂ। ਜੇ ਕਿਤੇ ਖੜਨ ਜੋਗੇ ਹੁੰਦੇ, ਦੇਖੋ ਜਦੋਂ ਖੇਤੀ ਦੇ ਤਿੰਨ ਬਿੱਲ ਆਏ, ਇਹਨਾਂ ਨੇ ਉਸ ਗੱਲ ਨੂੰ ਸਮਰਥਨ ਦਿੱਤਾ।
ਹੂੰ ਹੂੰ
ਇਹ ਹਮੇਸ਼ਾ ਇੱਕ ਧਰੁਵ ਦਾ ਪੱਤਾ ਰੱਖਦੇ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਇਹਨਾਂ ਨੇ ਤਾਂ ਉਹਦੇ ਤੇ ਵੀ ਸਟੇਟਮੈਂਟ ਦਵਾਤੀ ਸੀ, ਸ਼ਾਇਦ ਤੁਹਾਨੂੰ ਚੇਤਾ, ਜਦੋਂ ਉੱਥੇ ਵੀ ਸਟੇਟਮੈਂਟ ਦਵਾਤੀ ਇਹ ਤਾਂ ਜਦੋਂ ਆਫਟਰ ਥਾਟ ਸੀਗਾ, ਜਦੋਂ ਇੰਨਾ ਇੱਥੋਂ ਰੋਹ ਜਾਗ ਪਿਆ ਪੰਜਾਬ ਤੋਂ, ਤਾਂ ਫਿਰ ਇਹਨਾਂ ਨੇ ਬੇਸਿਕਲੀ ਕਹਿ ਲਓ ਕਿ ਉਹ ਜਿਹੜਾ ਸਾਰਾ ਕੁਛ ਹੀ ਆ ਉਹਨੂੰ ਰਿਵਰਸ ਕਰਨ ਦੀ ਕੋਸ਼ਿਸ਼ ਕੀਤੀ, ਜਦ ਕਿ it was too late.
ਹੂੰ ਹੋ ਗਿਆ ਸੀ। ਹੂੰ
ਸੋ ਇਸ ਕਰਕੇ ਇਹ ਇਹ ਦੋਨੇ ਪਾਰਟੀਆਂ ਜਿਹੜੀਆਂ ਹੈਗੀਆਂ, ਇਹਨਾਂ ਦਾ ਇਹਨਾਂ ਦਾ ਉਹਨਾਂ ਦਾ ਸਿਰਫ ਏਜੰਡਾ ਇੰਨਾ ਆ ਕਿ ਅਸੀਂ ਪੋਲਰਾਈਜ਼ ਕਰਕੇ ਤਾਂ ਅਸੀਂ ਜਿਹੜੀਆਂ ਸਰਕਾਰਾਂ ਹਰ ਜਗ੍ਹਾ ਬਣਾਉਣੀਆਂ, ਤੇ ਚਾਹੇ ਸਾਨੂੰ ਇਲੈਕਸ਼ਨ ਮੈਨੇਜ ਕਰਨੀ ਪਵੇ, ਚਾਹੇ ਚੋਰੀ ਕਰਨੀ ਪਵੇ, ਚਾਹੇ ਜੋ ਮਰਜ਼ੀ ਕਰਨਾ ਪਵੇ, ਠੀਕ ਆ।
ਹੂੰ
ਇਹਨਾਂ ਦਾ ਏਜੰਡਾ ਇਹ ਹੈਗਾ ਵੀ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਸੱਤਾ ਦੇ ਵਿੱਚ ਆ ਜਾਈਏ ਤਾਂ ਕਿ ਸਾਡਾ ਦੁਬਾਰਾ ਜਿਹੜਾ ਅਸੀਂ ਉਹਨੂੰ ਹਾਸਲ ਕਰ ਲਈਏ। ਪਰ ਜੇ ਕਹੀਏ ਆਪਾਂ ਵੀ ਮੁੱਦਿਆਂ ਦੀ ਗੱਲ ਹੈਗੀ ਆ, ਪੰਜਾਬ ਦੀ ਗੱਲ ਹੈਗੀ ਆ, ਸਿੱਖੀਜ਼ਮ ਦੀ ਗੱਲ ਹੈਗੀ ਆ, ਉਹ ਇਹਨਾਂ 'ਚ ਨਹੀਂ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਪਰ ਹੁਣ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।